ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਣ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਗੱਲ ਇਸ ਕਰਕੇ ਕਰਦੇ ਹਾਂ ਕਿ ਇੱਕ ਪਾਸੇ ਤੇ ਪੰਜਾਬ ਦੇ ਅੰਦਰ ਕੁਦਰਤ ਦੀ ਕਰੋਪੀ ਦੇ ਨਾਲ ਹੜ੍ਹਾਂ ਦੇ ਕਾਰਨ ਸਾਰਾ ਪੰਜਾਬ ਜਿਹੜਾ ਉਹ ਪਾਣੀ 'ਚ ਡੁੱਬਦਾ ਜਾ ਰਿਹਾ। ਲੋਕਾਂ ਨੂੰ ਆਪਣੀ ਜਾਨ ਮਾਲ ਦੀ ਰੱਖਿਆ ਕਰਨ ਲਈ ਬਹੁਤ ਵੱਡੀ ਤਰੱਦਦ ਕਰਨੀ ਪੈ ਰਹੀ ਹੈ। ਅਨੇਕਾਂ ਥਾਵਾਂ ਤੋਂ ਖਬਰਾਂ ਜਿਹੜੀਆਂ ਆ ਰਹੀਆਂ ਨੇ, ਕਈਆਂ ਥਾਵਾਂ ਦੇ ਉੱਤੇ ਜਾਂ ਹੁਣ ਤੱਕ 30 ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ ਔਰ 3, 3.5 ਲੱਖ ਤੋਂ ਉੱਪਰ ਹੈਕਟਰ ਜਿਹੜੀ ਜ਼ਮੀਨ ਹੈ ਉਹ ਇਸ ਮਾਰ ਹੇਠ ਆ ਚੁੱਕੀ ਹੈ ਔਰ ਕਈ ਪਿੰਡ ਜਿਹੜੇ ਨੇ ਉਠਾ ਦਿੱਤੇ ਗਏ ਨੇ। ਔਰ ਰਾਵੀ ਔਰ ਸਤਲੁਜ ਦਾ ਜਿਹੜਾ ਪਾਣੀ ਹੈ ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ। ਜੇ ਹਰੀਕੇ ਦੀ ਗੱਲ ਕਰੀਏ ਜਾਂ ਸੁਲਤਾਨਪੁਰ ਲੋਧੀ ਵਾਲੀ ਸਾਈਡ ਦੀ ਗੱਲ ਕਰੀਏ ਤੇ ਅੱਜ ਵੀ ਉੱਥੇ ਜਿਹੜਾ ਪਾਣੀ ਹੈ ਉਹ ਬੇਅੰਤ ਜਿਹੜਾ ਉੱਥੇ ਪਿੰਡਾਂ ਨੂੰ ਜਿਹੜਾ ਮਾਰ ਕਰ ਰਿਹਾ। ਜੇ ਫਿਰੋਜ਼ਪੁਰ ਦੀ ਗੱਲ ਕਰਦੇ ਹਾਂ ਜਾਂ ਕਹਿਣ ਦਾ ਭਾਵ ਪੰਜਾਬ ਦੇ 12 ਘੱਟੋ ਘੱਟ ਜ਼ਿਲ੍ਹੇ ਅਜਿਹੇ ਨੇ ਜਿਹੜੇ ਇਸ ਕਰੋਪੀ ਦਾ ਸ਼ਿਕਾਰ ਹੋਏ ਨੇ। ਜੇ ਗੁਰਦਾਸਪੁਰ ਦੀ ਗੱਲ ਕਰਦੇ ਹਾਂ ਤਾਂ ਹੁਣੇ ਤਾਜ਼ੀ ਤਾਜ਼ੀ ਖਬਰ ਸੁਣੀ ਸੀ ਕਿ ਬਲੱਗਣ ਪਿੰਡ ਦਾ ਇੱਕ ਕਿਸਾਨ ਜਿਹਨੇ 2-2.5 ਕਿੱਲੇ ਜਿਹੜੀ ਜ਼ਮੀਨ ਹੈ ਉਹ ਠੇਕੇ ਤੇ ਲਈ ਸੀ, ਤਾਂ ਉਹ ਇਸ ਹੜ੍ਹ ਦੀ ਮਾਰ ਹੇਠ ਆ ਕੇ ਮੌਤ ਦੇ ਮੂੰਹ ਚਲੇ ਗਿਆ। ਔਰ ਅਨੇਕਾਂ ਹੋਰ ਜਿਹੜੀਆਂ ਖਬਰਾਂ ਆ ਰਹੀਆਂ ਨੇ, ਕਿਤੇ ਬੰਨ੍ਹ ਟੁੱਟ ਰਹੇ ਨੇ ਤੇ ਉਹਨਾਂ ਬੰਨ੍ਹਾਂ ਨੂੰ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਮਿੱਟੀ ਦੀਆਂ ਬੋਰੀਆਂ ਭਰ ਭਰ ਕੇ ਟੈਂਪਰੇਰੀ ਤੌਰ ਤੇ, ਆਰਜ਼ੀ ਤੌਰ ਤੇ ਉਸ ਬੰਨ੍ਹ ਨੂੰ ਰੋਕਣ ਦਾ ਜਿਹੜਾ ਯਤਨ ਕਰ ਰਹੇ ਨੇ। ਤੇ ਜੇ ਗੱਲ ਕਰੀਏ ਸਾਡੇ ਕਲਾਕਾਰਾਂ ਦੀ ਜਾਂ ਉਹਨਾਂ ਦਾਨੀ ਸੱਜਣਾਂ ਦੀ, ਤੇ ਉਹ ਵੀ ਦਿਲ ਖੋਲ੍ਹ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਕਿ ਇੱਕ ਪਾਸੇ ਤਾਂ ਪੰਜਾਬ ਹੜ੍ਹ ਰਿਹਾ, ਡੁੱਬ ਰਿਹਾ, ਲੋਕ ਕੁਰਲਾ ਰਹੇ ਨੇ, ਪਰ ਦੂਜੇ ਪਾਸੇ ਸਾਡੇ ਚੈਨਲ ਵਾਲਿਆਂ ਨੂੰ, ਜਿਹੜੇ ਸਾਡੇ ਸੋਸ਼ਲ ਮੀਡੀਆ ਵਾਲੇ ਨੇ, ਉਹਨਾਂ ਨੂੰ ਸਿਰਫ ਇੱਕੋ ਹੀ ਖਬਰ ਦੀ ਚਿੰਤਾ ਲੱਗੀ ਹੋਈ ਪਠਾਨਮਾਜਰੇ ਦੀ, ਕਿ ਪਠਾਨਮਾਜਰੇ ਨੇ ਆਹ ਹੋ ਗਿਆ, ਪਠਾਨਮਾਜਰੇ ਨੂੰ ਜੇ ਹੋ ਗਿਆ। ਉਹਨਾਂ ਨੂੰ ਇਹ ਤੇ ਚਿੰਤਾ ਨਹੀਂ ਹੈ ਕਿ ਪੰਜਾਬ ਹੜ੍ਹ ਰਿਹਾ, ਜਿਹੜੇ ਪੰਜਾਬ ਦੇ ਲੋਕ ਉਹਨਾਂ ਦੀ ਮਦਦ ਕਰ ਰਹੇ ਨੇ ਜਾਂ ਕਲਾਕਾਰ, ਧਾਰਮਿਕ ਜਥੇਬੰਦੀਆਂ, ਸਿਆਸੀ ਜਥੇਬੰਦੀਆਂ ਜਾਂ ਹੋਰ, ਉਹਨਾਂ ਦੀ ਖਬਰ ਤੇ ਘੱਟ ਲੱਗਦੀ ਹੈ, ਪਰ ਇੱਕ ਪਠਾਨਮਾਜਰਾ ਹੀ ਉਹਨਾਂ ਵਾਸਤੇ ਇੱਕ ਬਹੁਤ ਵੱਡਾ ਜਿਹੜਾ ਉਹ ਇਸ਼ੂ ਬਣ ਗਿਆ। ਪਠਾਨਮਾਜਰਾ ਕੀ ਉਹ ਇੱਕ ਬੰਦਾ ਸਿਰਫ ਇਹ ਸਟੈਂਡ ਲੈ ਗਿਆ ਸਿਰਫ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਉਹਨੇ ਕੱਖ ਨਹੀਂ ਕੀਤਾ, ਕ੍ਰਿਸ਼ਨ ਕੁਮਾਰ ਨੇ ਕੱਖ ਨਹੀਂ ਕੀਤਾ। ਅਸੀਂ ਕਹਿੰਦੇ ਰਹੇ, ਪਰ ਸਾਡਾ ਜਿਹੜਾ ਸੁਣਵਾਈ ਨਹੀਂ ਹੁੰਦੀ ਰਹੀ। ਉਹਦੇ ਬਾਕੀ ਕੁਕਰਮ ਜਿਹੜੇ ਕੀਤੇ ਸੀ, ਅਸੀਂ ਉਹ ਤੇ ਯਾਦ ਨਹੀਂ ਰੱਖੇ। ਅੱਜ ਕਈ ਚੈਨਲ ਉਹਦੀ ਜਿਹੜੀ ਦੂਸਰੀ ਘਰ ਵਾਲੀ ਹੈ, ਉਹਨੂੰ ਅੱਗੇ ਲਿਆ ਕੇ ਉਹਦੇ ਨਾਲ ਇੰਟਰਵਿਊ ਵੀ ਕਰ ਰਹੀ ਹੈ ਔਰ ਉਹ ਉਹਦੇ ਪਰਦੇ ਵੀ ਫੋਲ ਰਹੀ ਹੈ ਕਿ ਕਿਸ ਢੰਗ ਨਾਲ ਉਹ ਆਪਣੇ ਚਾਲ ਚੱਲਣ ਪ੍ਰਤੀ ਕਿੰਨਾ ਉਹ ਮਾੜਾ ਸੀ। ਪਰ ਅਸੀਂ ਉਸ ਪਾਸੇ ਨੂੰ ਤੁਰੇ ਫਿਰਦੇ ਹਾਂ। ਕਿਤੇ ਭਗਵੰਤ ਮਾਨ ਦੇ ਨਾਲ ਇੱਕ ਲੇਡੀ ਜਿਹੜੀ ਜਲੰਧਰ, ਉੱਥੇ ਫਿਰੋਜ਼ਪੁਰ ਦੀ ਸੀ, ਖਾਨਕੀ ਪਿੰਡ ਜਿਹਦਾ, ਔਰ ਉਸ ਇਸ਼ੂ ਨੂੰ ਲੈ ਕੇ ਬਹੁਤ ਵੱਡੇ ਵਾਦ ਵਿਵਾਦ ਜਿਹੜੇ ਸ਼ੁਰੂ ਹੋਏ ਪਏ ਨੇ। ਉਹ ਯਾਰ, ਸਾਡੇ ਚੈਨਲ ਵਾਲੇ ਜਿਹੜੇ ਨੇ, ਮੈਨੂੰ ਇਹ ਨਹੀਂ ਸਮਝ ਆਉਂਦੀ ਸੋਸ਼ਲ ਮੀਡੀਆ ਵਾਲਿਆਂ ਦੀ ਕਿ ਕੀ ਇਹ ਵਿਊ ਲੈਣ ਵਾਸਤੇ ਕਰ ਰਹੇ ਹੋ ਕਿ ਜਾਂ ਕੋਈ ਵਿਚਾਰਧਾਰਕ ਲੜਾਈ ਸ਼ੁਰੂ ਕੀਤੀ ਹੋਈ ਆ। ਸਾਡਾ ਵਿਰੋਧ ਸਰਕਾਰ ਨਾਲ ਆ ਵਿਚਾਰਧਾਰਕ ਤੌਰ ਤੇ। ਅਸੀਂ ਚਾਹੁੰਦੇ ਹਾਂ ਵੀ ਸਿਧਾਂਤਕ ਤੌਰ ਤੇ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਸਿਸਟਮ ਨੂੰ, ਬੁਨਿਆਦੀ ਢਾਂਚੇ ਨੂੰ ਵਧੀਆ ਢੰਗ ਨਾਲ ਬਣਾਈਏ ਤੇ ਸੁਵਿਧਾ ਜਿਹੜੀ ਲੋਕਾਂ ਨੂੰ ਚੰਗੀ ਦਈਏ, ਕਿਉਂਕਿ ਚੋਣਾਂ 'ਚ ਤੁਸੀਂ ਵਾਅਦਾ ਕੀਤਾ ਹੁੰਦਾ ਇਹਨਾਂ ਨੇ। ਤੇ ਸਾਡਾ ਵਿਰੋਧ ਵੀ ਇਸੇ ਤਰ੍ਹਾਂ ਦਾ ਦਰਜ ਹੋਣਾ ਚਾਹੀਦਾ ਕਿ ਸਰਕਾਰ ਨਿਕੰਮੀ ਆ, ਸਰਕਾਰ ਕਿਸੇ ਢੰਗ ਦਾ ਲੋਕਾਂ ਨੂੰ ਸੁਵਿਧਾ ਨਹੀਂ ਦੇ ਸਕਦੀ। ਪਰ ਨਾਲ ਦੀ ਨਾਲ ਸਾਡੀਆਂ ਉਹ ਧਿਰਾਂ ਜਿਹੜੀਆਂ ਅੱਜ ਕੈਮਰਿਆਂ ਦੇ ਮੂਹਰੇ ਆਣ ਕੇ ਫੋਟੋਆਂ ਲਵਾਉਂਦੀਆਂ ਨੇ, ਰਾਜਸੀ ਧਿਰਾਂ, ਉਹਨਾਂ ਦਾ ਰਾਜ ਵੀ ਵੇਖਿਆ ਸੀ ਅਸੀਂ। ਉਹਨਾਂ ਦੇ ਰਾਜ 'ਚ ਵੀ ਇਸੇ ਤਰ੍ਹਾਂ ਹੜ੍ਹ ਵੀ ਆਉਂਦੇ ਰਹੇ ਨੇ, ਉਹਨਾਂ ਦੀ ਨਾਕਾਮੀ ਵੀ ਪੇਸ਼ ਹੁੰਦੀ ਰਹੀ ਹੈ ਔਰ ਕੰਮ ਵੀ ਨਹੀਂ ਹੁੰਦਾ ਰਿਹਾ। ਸੋ ਇਸ ਕਰਕੇ ਅੱਜ ਲੋੜ ਇਸ ਗੱਲ ਦੀ ਨਹੀਂ ਕਿ ਅਸੀਂ ਪਠਾਨਮਾਜਰੇ ਨੂੰ ਹੀਰੋ ਬਣਾਈਏ। ਅੱਜ ਲੋੜ ਇਸ ਗੱਲ ਦੀ ਨਹੀਂ ਕਿ ਅਸੀਂ ਉਸ ਔਰਤ ਨੂੰ ਘਰੋਂ ਸੱਦ ਕੇ ਇੰਟਰਵਿਊ ਕਰਦੇ ਹਾਂ ਕਿ ਉਹਦਾ ਮੁੰਡਾ ਤੇ ਪਾਇਲਟ ਹੈ ਜਾਂ ਉਹਦੀਆਂ ਬੱਚੇ ਜਿਹੜੇ ਉਹ Canada ਜਾਂ ਬਾਕੀ ਵਿਦੇਸ਼ਾਂ 'ਚ ਨੇ, ਜਾਂ ਉਹਨੇ ਜਿਹੜੇ ਕੰਨਾਂ 'ਚ ਕਾਂਟੇ ਪਾਏ ਸੀ, ਹੱਥਾਂ 'ਚ ਘੜੀ ਲਾਈ ਸੀ। ਯਾਰ, ਇੱਕ ਗੁਨਾਹ ਥੋੜ੍ਹਾ ਉਹਦਾ ਘੜੀ ਲਾਉਣਾ ਜਾਂ ਮਤਲਬ ਉਹਦਾ ਕਰਨਾ। ਉਹ ਮੈਂ ਉਹਦੀ ਵੀਡੀਓ ਸੁਣੀ ਆ, ਉਹਦੇ 'ਚ ਉਹ ਸਾਫ਼ ਕਹਿੰਦੀ ਹੈ ਵੀ ਮੇਰਾ ਪਿੰਡ ਖਾਨਕੀ ਹੈ, ਮੇਰਾ ਇਹਨਾਂ 25 ਪਿੰਡਾਂ, ਜਿਹੜੇ ਪਿੰਡਾਂ 'ਚ ਮੇਰੀ ਡਿਊਟੀ ਲਾਈ ਗਈ ਸੀ, ਮੈਂ ਇੱਕ ਕੋਆਰਡੀਨੇਟਰ ਹਾਂ ਤੇ ਉਸ ਕੋਆਰਡੀਨੇਟਰ ਵੱਲੋਂ ਮੇਰੀ ਡਿਊਟੀ ਲਾਈ ਜਾਂਦੀ ਹੈ ਤੇ ਮੇਰਾ ਘਰ ਫਿਰੋਜ਼ਪੁਰ 'ਚ, ਮੈਂ ਕੋਠੀ ਪਾਈ ਹੋਈ ਆ, ਮੇਰਾ ਹਸਬੈਂਡ ਜਿਹੜਾ ਹੈ ਉਹ ਫੌਜੀ ਰਿਟਾਇਰ ਹੈ, ਬੱਚੇ ਮੇਰੇ ਵੈਲ ਸੈਟਲਡ ਨੇ, ਅਸੀਂ ਦੋਨੇ ਜਣੇ ਲੋਕਾਂ ਦੇ ਦੁੱਖ ਵੰਡਾਉਣ ਲਈ ਘਰੋਂ ਨਿਕਲਦੇ ਹਾਂ। ਤੇ ਮੈਨੂੰ ਤੇ ਖੁਦ ਹੀ ਨਹੀਂ ਪਤਾ ਵੀ ਮਾਨ ਸਾਹਿਬ ਨੇ ਉੱਥੇ ਆਉਣਾ। ਸੋ ਸਾਡੀ ਵਿਚਾਰਧਾਰਕ ਤੌਰ ਤੇ ਆਮ ਆਦਮੀ ਪਾਰਟੀ ਨਾਲ ਜਾਂ ਭਗਵੰਤ ਮਾਨ ਨਾਲ ਵਿਰੋਧ ਹੋ ਸਕਦਾ, ਇਹਦੇ 'ਚ ਕੋਈ ਦੋ ਰਾਇਵਾਂ ਨਹੀਂ। ਪਰ ਅਸੀਂ ਇਸ ਢੰਗ ਨਾਲ ਕਿਸੇ ਨੂੰ ਮੋਹਰਾ ਬਣਾ ਕੇ ਏਡੇ ਵੱਡੇ ਪੱਧਰ ਤੇ, ਇਹ ਨਹੀਂ ਵੀ ਇੱਕ ਚੈਨਲ, ਸਾਰੇ ਸੋਸ਼ਲ ਮੀਡੀਆ ਵਾਲੇ ਜਾਂ ਤਾਂ ਇਸ ਵੇਲੇ ਪਠਾਨਮਾਜਰਾ ਉਹਨਾਂ ਲਈ ਮੁੱਖ ਆ ਤੇ ਜਾਂ ਉਹ ਔਰਤ ਮੁੱਖ ਆ, ਤੇ ਤੀਜੀ ਪਠਾਨਮਾਜਰੇ ਦੀ ਦੂਜੀ ਘਰ ਵਾਲੀ ਜਿਹੜੀ ਬਾਰ-ਬਾਰ ਐਨਕਾਂ ਲਾ ਕੇ ਟੀਵੀ ਦੇ ਮੂਹਰੇ ਆਉਂਦੀ ਹੈ। ਔਰ ਦੂਸਰੇ ਪਾਸੇ ਸਾਡਾ ਧੰਨਵਾਦੀ ਨੇ ਸਾਡੇ ਉਹ ਕਲਾਕਾਰ, ਚਾਹੇ ਉਹ ਬਾਲੀਵੁੱਡ ਦੇ ਨੇ, ਸੰਜੇ ਦੱਤ ਵਰਗਿਆਂ ਨੇ ਵੀ ਇਹ ਮਦਦ ਕਰਨ ਦਾ ਭਰੋਸਾ ਦਿੱਤਾ। ਰਣਦੀਪ ਹੁੱਡਾ ਗੁਰਦਾਸਪੁਰ ਦੇ ਪ੍ਰਭਾਵਿਤ ਏਰੀਏ ਦੇ ਵਿੱਚ ਜਾ ਕੇ ਉਹ ਜਾਇਜ਼ਾ ਲੈਂਦੇ ਨੇ। ਐਮੀ ਵਿਰਕ ਵਰਗਿਆਂ ਨੇ, ਦੁਸਾਂਝ ਵਰਗਿਆਂ ਨੇ, ਦਿਲਜੀਤ ਦੁਸਾਂਝ ਵਰਗਿਆਂ ਨੇ, ਜਾਂ ਹੋਰ ਇੱਥੋਂ ਤੱਕ ਰਾਖੀ ਜਿਹੜੀ ਸਾਵੰਤ ਹੈ, ਉਹ ਵੀ ਅੱਜ ਪੰਜਾਬ ਦੇ ਲੋਕਾਂ ਦੇ ਹਿੱਤਾਂ ਲਈ ਆਪਣਾ ਜਿਹੜਾ ਉਹ ਸਮਰਥਨ ਦੇ ਰਹੀ ਹੈ। ਸਾਡੀ ਲੋੜ ਇਸ ਗੱਲ ਦੀ ਸੀ ਕਿ ਹੜ੍ਹ ਮਾਰੇ ਲੋਕਾਂ ਦੀ ਬਾਂਹ ਫੜਨੀ ਆ। ਅਸੀਂ ਇਸ ਬੁਰੇ ਵਕਤ ਹਰ ਕੁਛ ਨੂੰ ਦੂਜੇ ਨੰਬਰ ਤੇ ਰੱਖਣਾ, ਬਾਕੀ ਖਬਰਾਂ ਨੂੰ। ਮੈਂ ਕੱਲ੍ਹ ਅਪੀਲ ਵੀ ਕੀਤੀ ਸੀ ਚੰਡੀਗੜ੍ਹ ਦੇ ਪੱਤਰਕਾਰਾਂ ਨੂੰ, ਤੇ ਉਹਨਾਂ ਅਪੀਲ ਮੰਨ ਵੀ ਲਈ। ਇੱਥੋਂ ਤੱਕ ਇੱਕ ਫਿਲਮ ਰਿਲੀਜ਼ ਹੋਣੀ ਸੀ, ਉਹਨਾਂ ਫਿਲਮ ਜਿਹੜੀ ਹੈ ਉਹ ਰਿਲੀਜ਼ ਨਹੀਂ ਕੀਤੀ, ਉਹਨਾਂ ਪੋਸਟਪੋਨ ਕਰ ਦਿੱਤੀ। ਵੀ ਇੱਕ ਪਾਸੇ ਤੇ ਲੋਕ ਜਿਹੜੇ ਨੇ ਉਹ ਮਤਲਬ ਹੜ੍ਹਾਂ ਦੀ ਮਾਰ ਹੇਠ ਆਏ ਨੇ, ਡੰਗਰ ਵੱਛਾ ਉਹਨਾਂ ਦਾ ਜਿਹੜਾ ਚਾਰੇ ਖੁਣੋਂ ਮਰ ਗਿਆ, ਆਪ ਉਹ ਭੁੱਖੇ ਨਿਭਾਣੇ ਨੇ, ਤੇ ਅਸੀਂ ਫਿਲਮ ਦੀ ਜਿਹੜੀ ਆ ਪ੍ਰਮੋਸ਼ਨ ਜਾਂ ਰਿਲੀਜ਼ ਕਰੀਏ। ਔਰ ਉਹ ਵੀ ਇਸ ਗੱਲ ਨੂੰ ਸਮਝ ਕੇ ਉਹਨਾਂ ਨੇ ਆਪਣੀ ਪਰਮਿਸ਼ਨ ਜਿਹੜੀ ਆ ਉਹ ਫਿਲਮ ਆ ਰੋਕ ਦਿੱਤੀ ਗਈ। ਦੂਜੇ ਪਾਸੇ ਧਾਰਮਿਕ ਜਥੇਬੰਦੀਆਂ ਨੇ, ਉਹ ਵੀ ਟਰੱਕ ਭਰ ਭਰ ਕੇ ਉੱਥੇ ਜਾ ਰਹੀਆਂ ਨੇ। ਜੇ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ ਤੇ ਉਹਨਾਂ ਦੇ ਜਿਹੜੇ ਬਾਨੀ ਨੇ ਡਾਕਟਰ SP Oberoi ਜਾਂ ਖਾਲਸਾ ਏਡ ਦੇ ਰਵੀ ਸਿੰਘ, ਯਾਰ ਇਹ ਬੰਦੇ ਭਾਵੇਂ ਇਹਨਾਂ ਦਾ ਮਨੋਰਥ ਕੁਛ ਵੀ ਹੋਵੇ, ਪਰ ਅੱਜ ਦੇ ਦਿਨ ਉਹ ਲੋਕਾਂ ਦੀ ਉੱਥੇ ਜਾ ਕੇ ਪਤਾ ਕਰਦੇ ਨੇ, ਉਹਨਾਂ ਦਾ ਦੁੱਖ ਵੰਡਾਉਂਦੇ ਨੇ। ਅੱਜ ਭਾਰਤ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਉਹ ਵੀ ਜਿਹੜੇ ਆ ਹੜ੍ਹ ਮਾਰੇ ਇਲਾਕੇ ਦਾ ਦੌਰਾ ਕਰ ਰਹੇ ਨੇ ਔਰ ਸਭ ਤੋਂ ਪਹਿਲਾਂ ਗੁਰਦਾਸਪੁਰ ਮੇਰਾ ਖਿਆਲ ਉਹਨਾਂ ਨੇ ਜਾਣਾ। ਸੋ ਇਸ ਵੇਲੇ ਜਿਹੜਾ ਵੀ ਕੋਈ ਬੰਦਾ, ਚਾਹੇ ਉਹ ਮਾੜਾ ਡਾਕੂ ਆ, ਚੋਰ ਆ, ਕੋਈ ਵੀ ਆ, ਜੇ ਉਹ ਇਸ ਵੇਲੇ ਸਾਡੇ ਉਹਨਾਂ ਪ੍ਰਭਾਵਿਤ ਜਿਹੜੇ ਹੜ੍ਹ ਨਾਲ ਜਿਹੜੇ ਏਰੀਏ ਨੇ ਜਾਂ ਲੋਕ ਨੇ, ਉਹਨਾਂ ਦੀ ਜੇ ਮਦਦ ਕਰਦੇ ਨੇ ਤੇ ਸਾਨੂੰ ਉਹਨਾਂ ਦੀ ਸਿਫਤ ਕਰਨੀ ਚਾਹੀਦੀ ਹੈ, ਉਹਨਾਂ ਨੂੰ ਹੌਸਲਾ, ਹੋਰ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਹੈ। ਸਾਨੂੰ ਇਹ ਨਹੀਂ ਪਠਾਨਮਾਜਰਾ ਕਿੱਥੇ ਜਾਂਦਾ। ਕੱਲ੍ਹ ਪਠਾਨਮਾਜਰੇ ਦੇ ਸਹੁਰਿਆਂ ਦੇ ਗੁਆਂਢੀ ਸਾਡੇ Canada 'ਚ ਇੱਥੇ ਬੰਦਾ ਰਹਿੰਦਾ। ਜਿਹੜੇ ਤੁਸੀਂ ਬਾਰ-ਬਾਰ ਕਹੀ ਜਾਂਦੇ ਆ ਨਾ ਵੀ ਪਠਾਨਮਾਜਰਾ ਜਿਹੜਾ ਭਗਵੰਤ ਮਾਨ ਦੀ ਘਰ ਵਾਲੀ ਦਾ ਫੁੱਫੜ ਹੈ, ਉਹ ਭਰਾਓ, ਇਹਦਾ ਫੁੱਫੜ ਸਕਾ ਨਹੀਂ ਆ ਉਹ।
ਭਗਵੰਤ ਮਾਨ ਦੇ ਸਹੁਰਿਆਂ ਦੇ ਘਰ ਦੇ ਨਾਲ ਗੁਆਂਢ 'ਚ ਵਿਆਹਿਆ ਹੋਇਆ ਹਰਮੀਤ ਸਿੰਘ ਪਠਾਨਮਾਜਰਾ, ਤੇ ਤੁਹਾਨੂੰ ਪਤਾ ਕਿ ਇਹਦਾ ਸਾਲਾ ਜਿਹੜਾ ਸਮਗਲਰ ਹੈ? ਤੁਹਾਨੂੰ ਪਤਾ ਹੈ ਕਿ ਜਿਸ ਢੰਗ ਨਾਲ ਹੁਣ ਤੱਕ ਜੇ ਹਰਮੀਤ ਪਠਾਨਮਾਜਰੇ ਦੀ ਸਾਰੀ ਇਨਕੁਆਇਰੀ ਕਰੋਗੇ ਤਾਂ ਤੁਸੀਂ ਲਾਹਨਤਾਂ ਪਾਓਗੇ ਯਾਰ। ਅਸੀਂ ਇੱਕ ਗੱਲ ਕਰਕੇ ਨਹੀਂ ਵੀ ਉਹਨੇ ਉਸ ਵੇਲੇ ਸਰਕਾਰ ਦੇ ਖਿਲਾਫ ਬੋਲਿਆ ਜਦੋਂ ਉਹਨੂੰ ਪਤਾ ਲੱਗ ਚੁੱਕਾ ਸੀ ਸਾਰੇ ਕੁਝ ਦਾ ਤੇ ਮੈਂ ਹੁਣ ਬਹੁਤ ਵੱਡੇ ਪੱਧਰ ਤੇ ਫਸਦਾ ਨਜ਼ਰ ਆ ਰਿਹਾ। ਸੋ ਇਸ ਕਰਕੇ ਗੱਲ ਇਹ ਹੈ ਕਿ ਅੱਜ ਪਠਾਨਮਾਜਰਾ ਸੈਕੰਡ ਇਸ਼ੂ ਹੈ। ਉਹ ਵੱਖਰੀ ਗੱਲ ਹੈ ਕਿ ਉਹਨਾਂ ਦੀ ਪਾਰਟੀ ਦੇ ਅੰਦਰ ਜਿਸ ਢੰਗ ਦਾ ਡਿਕਟੇਟਰਸ਼ਿਪ ਹੈ, ਤੇ ਉਹ ਡਿਕਟੇਟਰਸ਼ਿਪ ਜਿਹੜੀ ਹੈਗੀ ਹੈ ਦਿੱਲੀ ਵਾਲਿਆਂ ਦੀ, ਇਹਦੇ 'ਚ ਕੋਈ ਓਹਲਾ ਛੱਪਾ ਨਹੀਂ। ਉਹਨਾਂ ਦੇ ਕਨਵੀਨਰ ਕੇਜਰੀਵਾਲ ਸਾਹਿਬ ਨੂੰ ਕਦੇ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ ਕਿ ਉਹ ਮੇਰੇ ਖਿਲਾਫ ਜਾਂ ਮੈਨੂੰ ਕੋਈ ਇਹੋ ਜਿਹੀ ਰਾਏ ਜਾਂ ਪਾਰਟੀ ਦੇ ਅੰਦਰ ਆਪਣੀ ਕੋਈ ਵੱਖਰੀ ਰਾਏ ਰੱਖਦਾ, ਉਹਨੂੰ ਮਨਜ਼ੂਰ ਨਹੀਂ ਹੈ। ਉਹਨੂੰ ਵਿਰੋਧੀ ਸੁਰ ਸੁਣਨ ਦੀ ਆਦਤ ਨਹੀਂ ਆ, ਉਹ ਇੱਕ ਡਿਕਟੇਟਰ ਹੈ। ਦਿੱਲੀ ਦੇ ਅੰਦਰ ਅਨੇਕਾਂ ਹੀ, ਇਹ ਨਹੀਂ ਵੀ ਪਹਿਲੀ ਵਾਰ ਉਹਨਾਂ ਨੇ ਹਰਮੀਤ ਸਿੰਘ ਪਠਾਨਮਾਜਰੇ ਨੂੰ ਉਹਦੇ ਕੇਸ, ਇਸ ਕਰਕੇ ਉਹਦਾ ਕੇਸ ਮੁੜ ਕੇ ਓਪਨ ਕੀਤਾ ਜਾਂ 376 ਦਾ ਹੋਰ ਪਰਚਾ ਦਵਾਇਆ ਜਾਂ ਉਹਦੇ ਐਕਸ਼ਨ ਲਿਆ, ਇਸ ਕਰਕੇ ਨਹੀਂ, ਇਹ ਤੋਂ ਪਹਿਲਾਂ ਦੀ ਗੱਲ ਕਰਦੇ, ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਸੀਗਾ। ਅਲਕਾ ਲਾਂਬਾ ਦਾ ਕੀ ਕਸੂਰ ਸੀ? ਉਹ ਵੀ ਉਹਨਾਂ ਦੀ ਸੀ। ਜੋਗਿੰਦਰ ਯਾਦਵ ਦਾ ਕੀ ਕਸੂਰ ਸੀ? ਉਹ ਵੀ ਆਮ ਆਦਮੀ ਪਾਰਟੀ ਦਿੱਲੀ ਦਾ ਸੀ। ਜੇ ਸੁੱਚਾ ਸਿੰਘ ਛੋਟੇਪੁਰ ਦੀ ਗੱਲ ਕਰਦੇ ਆ ਤੇ ਉਹ ਵੀ ਆਮ ਆਦਮੀ ਪਾਰਟੀ ਦਾ ਹੀ ਸੀ, ਕੇਜਰੀਵਾਲ ਨਾਲ ਸੀ। ਜੇ ਧਰਮਵੀਰ ਗਾਂਧੀ ਦੀ ਗੱਲ ਕਰਦੇ ਆ ਤੇ ਉਹ ਵੀ ਆਮ ਆਦਮੀ ਪਾਰਟੀ ਦਾ ਹੀ ਸੀ। ਜੇ ਕੁਮਾਰ ਵਿਸ਼ਵਾਸ ਦੀ ਗੱਲ ਕਰਦੇ ਆ, ਜਿਹਨੇ ਪਾਰਟੀ ਦੀ ਬੁਨਿਆਦ ਰੱਖੀ ਸੀ, ਜਿਹਦੇ ਘਰ ਬੈਠ ਕੇ ਇਹ ਸਾਰਾ ਕੁਝ ਤੈਅ ਹੋਇਆ ਸੀ, ਜੇ ਉਹਨਾਂ ਨੂੰ ਨਹੀਂ ਬਖਸ਼ਿਆ ਉਹਨੇ, ਤੇ ਉਹ ਭਗਵੰਤ ਮਾਨ ਨੂੰ ਵੀ ਨਹੀਂ ਬਖਸ਼ੇਗਾ। ਇਹ ਮਤ ਸੋਚੋ, ਭਗਵੰਤ ਮਾਨ ਵੀ ਡਰਦਾ ਹੋਇਆ ਆਪਣੀ ਇਸ ਟਰਮ ਨੂੰ ਪੂਰਾ ਕਰਨ ਦਾ ਯਤਨ ਕਰ ਰਿਹਾ। ਸੋ ਇਹ ਗੱਲ ਵੱਖਰੀ ਹੈ, ਇਹ ਵਿਚਾਰਾਂ ਦੀ ਸਾਡੀ ਸਾਂਝ ਆ ਵੀ ਅਸੀਂ ਚਾਹੁੰਦੇ ਹਾਂ ਵੀ ਸਿਸਟਮ ਜਿਹੜਾ ਹੈ ਉਹਨੂੰ ਇਸ ਢੰਗ ਨਾਲ ਸੁਧਾਰਿਆ ਜਾਏ, ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਜਿਸ ਵੇਲੇ 2022 ਦੀਆਂ ਇਲੈਕਸ਼ਨਾਂ ਲੜਦੀ ਆ ਤੇ ਉਹ ਇੱਕ ਟਾਰਗੇਟ ਲੈ ਕੇ ਚੱਲੀ ਸੀ ਲੋਕਾਂ 'ਚ, ਤੇ ਲੋਕਾਂ ਨੇ ਕਿਹਾ ਵੀ ਬਹੁਤ ਵਧੀਆ ਹੈ, ਇਹ ਬਦਲ ਹੈ ਲੈ ਕੇ ਆ ਰਹੇ ਨੇ, ਦੂਜੀਆਂ ਸਰਕਾਰਾਂ ਦਾ ਅਸੀਂ ਬਹੁਤ ਟਾਈਮ ਵੇਖ ਚੁੱਕੇ ਹਾਂ। ਸੋ ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਚੁਣ ਲਿਆ। ਪਰ ਅੱਜ ਜਿਹੜੀ ਆ ਸਾਡਾ ਕੋਈ ਕਿਸੇ ਨਾਲ ਨਹੀਂ। ਜੇ ਭਗਵੰਤ ਮਾਨ ਅੱਜ ਉਹ ਗਿਰਗਟ ਵਾਂਗੂ ਰੰਗ ਬਦਲ ਲਿਆ ਨਾ, ਬਹੁਤਿਆਂ ਬੰਦਿਆਂ ਨੇ ਇਹ ਵੀ ਪਾਇਆ ਸੀ ਕਿ ਭਗਵੰਤ ਮਾਨ ਵੇਖੋ ਹੜ੍ਹ ਮਾਰੇ ਇਲਾਕੇ ਜਾ ਕੇ ਥੱਲੇ ਬਹਿ ਕੇ ਰੋਟੀ ਖਾ ਰਿਹਾ। ਇਹ ਵੀ ਇੱਕ ਡਰਾਮਾ ਹੀ ਸੀ।
ਕਿਉਂਕਿ ਇਹ ਡਰਾਮਾ ਪਹਿਲੀ ਵਾਰ ਨਹੀਂ ਹੋਇਆ, ਬਹੁਤ ਵਾਰ ਹੁੰਦਾ ਰਿਹਾ ਇਹ ਡਰਾਮਾ। ਸ਼ਾਇਦ ਤੁਹਾਨੂੰ ਯਾਦ ਹੋਵੇ ਕਿ 2012 ਤੋਂ ਲੈ ਕੇ 17 ਜਿਹੜੀ ਸਰਕਾਰ ਅਕਾਲੀ ਸਰਕਾਰ ਸੀ, ਜਦੋਂ 2012 ਦੀ ਸਰਕਾਰ ਦੁਬਾਰਾ ਰਿਪੀਟ ਹੋਣੀ ਸੀ ਨਾ, ਤਾਂ ਉਸ ਵੇਲੇ ਤੁਹਾਨੂੰ ਯਾਦ ਹੋਏਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿਹੜੇ ਕਿ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਸੀ, ਜਿਹੜੇ CM ਸੀ ਪਹਿਲੇ ਤੇ, ਤੇ ਉਹ ਸੰਗਤ ਦਰਸ਼ਨ ਕਰਦੇ ਹੁੰਦੇ ਸੀ। ਤੇ ਉਸ ਸੰਗਤ ਦਰਸ਼ਨ ਦੇ ਵਿੱਚ ਉਹ ਪਿੰਡਾਂ 'ਚ ਜਾਂਦੇ ਸੀ। ਤਾਂ ਉਸ ਵੇਲੇ ਉਹਨਾਂ ਨੂੰ ਪਤਾ ਸੀ ਵੀ ਇਹ ਜਿਹੜੀ ਚੇਨ ਹੈ, ਜਿਹੜੀ 2007 ਤੋਂ 12 ਵਾਲੀ, 12 ਤੋਂ 17 ਵਾਲੀ ਹੈ, ਇਹ ਮੈਂ ਜਿੱਤ ਬਹੁਤ ਮੁਸ਼ਕਲ ਸਕਦਾ। ਤਾਂ ਉਹਨੇ ਪਿੰਡਾਂ 'ਚ ਜਾ ਕੇ ਟੁੱਟੀ ਹੋਈ ਮੰਜੀਆਂ ਤੇ ਬਹਿ ਕੇ, ਮੱਕੀ ਦੀ ਰੋਟੀ ਦੇ ਉੱਤੇ ਅਚਾਰ ਰੱਖ ਕੇ, ਸਾਗ ਰੱਖ ਕੇ, ਆਮ ਉਹਨਾਂ ਘਰਾਂ 'ਚ ਜਾ ਕੇ ਖਾਧਾ ਜਿਹੜੇ ਦਲਿਤ ਜਿਹਨੂੰ ਕਹਿੰਦੇ ਹੋ ਤੁਸੀਂ, ਉਹਨਾਂ ਦੇ ਘਰਾਂ 'ਚ ਖਾਂਦੇ ਰਹੇ। ਤੁਹਾਨੂੰ ਯਾਦ ਭੁੱਲ ਗਿਆ ਨਾ ਤੁਸੀਂ ਤੇ ਭੁੱਲਣ ਵੈਸੇ ਆਮ ਚੀਜ਼ ਭੁੱਲ ਹੀ ਜਾਂਦੇ ਹੋ ਸਾਰੇ ਕੁਛ, ਯਾਦ ਤੇ ਤੁਸੀਂ ਰੱਖਦੇ ਹੀ ਨਹੀਂ ਵੀ ਸਾਡੇ ਨਾਲ ਕੀ ਪਿੱਛੇ ਵਾਪਰਿਆ ਸੀ। ਉਸ ਤੋਂ ਬਾਅਦ ਜਦੋਂ ਉਹ ਮਤਲਬ ਜਿਹੜੀ ਚੋਣ ਮੁਹਿੰਮ ਜਾ ਰਹੇ ਸੀ ਨਾ ਜਦੋਂ, ਤਾਂ ਉਹ ਦਲਿਤ ਘਰਾਂ ਦੇ ਜਿਹੜੇ ਬੱਚੇ ਜਿਨ੍ਹਾਂ ਦੀਆਂ ਨਲੀਆਂ ਵਗਦੀਆਂ ਸੀ, ਉਹਨਾਂ ਨੂੰ ਗੋਦੀ ਚੁੱਕਦਾ ਸੀ ਉਹ। ਤੇ ਉਸ ਤੋਂ ਬਾਅਦ ਉਹਨਾਂ ਨੇ ਨੂੰਹ ਹਰਸਿਮਰਤ ਕੌਰ ਬਾਦਲ, ਉਹਨਾਂ ਵੀ ਨੰਨੀ ਛਾਂ ਸ਼ੁਰੂ ਕਰ ਲਈ। ਆਪਣੇ ਨਿਆਣੇ ਤੇ ਪਤਾ ਨਹੀਂ ਉਹਨੇ ਖਿਡਾਏ ਕਿ ਨਹੀਂ ਖਿਡਾਏ, ਪਰ ਨੰਨੀ ਛਾਂ 'ਚ ਜ਼ਰੂਰ ਉਹਨੇ ਉਹ ਗਰੀਬਾਂ ਦਾ ਬੱਚਾ ਝੋਲੀ ਚੁੱਕ ਕੇ ਤੇ ਉਹਨੂੰ ਚੁੰਮਿਆ ਵੀ। ਤੇ ਭਗਵੰਤ ਮਾਨ ਤੇ ਵੈਸੇ ਹੀ ਨਾਟਕਕਾਰ ਸੀ, ਇਹ ਤੇ ਆਮ ਡਰਾਮਾਕਾਰ ਸੀ। ਸੋ ਗਿਰਗਟ, ਕਈ ਵਾਰ ਮੈਂ ਕਹਿ ਚੁੱਕਾ ਵੀ ਗਿਰਗਟ ਵੀ ਸ਼ਰਮ ਨਾਲ ਸਿਰ ਨੀਵਾਂ ਕਰ ਗਈ ਆ। ਉਹ ਕਹਿੰਦੀ ਵੀ ਮੇਰੇ ਤੋਂ ਵੱਧ ਤੇ ਹੁਣ ਇਨਸਾਨ ਜਿਹੜਾ ਉਹ ਰੰਗ ਬਦਲਦਾ, ਗਿਰਗਟ ਰੰਗ ਬਦਲਣਾ ਹੀ ਮੇਰਾ ਖਿਆਲ ਛੱਡ ਦੇਗੀ। ਸੋ ਇਹ ਰਾਜਨੀਤਿਕ ਲੋਕ ਜਿਹੜੇ ਨੇ ਨਾ, ਮੇਰੀ ਗੱਲ ਧਿਆਨ ਨਾਲ ਸੁਣਿਓ, ਇਹ ਜਿਹੜੇ ਸਿਆਸੀ ਲੋਕ ਨੇ, ਇਹ ਗਿਰਗਟ ਦੀ ਹੀ ਨਿਆਈਂ ਆ। ਪਤਾ ਨਹੀਂ ਕਿਹੜੇ ਵੇਲੇ ਕਿਹੜਾ ਰੰਗ ਬਦਲ ਲੈਣਾ ਇਹਨਾਂ ਨੇ। ਕੱਲਾ ਭਗਵੰਤ ਮਾਨ ਨਹੀਂ, ਇਹ ਸਾਰੇ ਹੀ ਗਿਰਗਟ ਦਾ ਰੂਪ ਨੇ ਜਿਹੜੇ ਸਮੇਂ-ਸਮੇਂ ਤੇ ਆਪਣਾ ਜਿਹੜਾ ਰੰਗ ਬਦਲਦੇ ਨੇ। ਤੇ ਉਹ ਰੰਗ ਬਦਲ ਲਿਆ ਜਿਹੜਾ ਉਹਨਾਂ ਨੇ ਥੱਲੇ ਧਰਤੀ ਤੇ ਬਹਿ ਕੇ ਰੋਟੀ ਖਾ ਲਈ ਤੇ ਤੁਸੀਂ ਗੁਨਾਹ ਸਾਰੇ ਮਾਫ ਕਰਤੇ ਵੀ ਵੇਖੋ ਜੀ, ਉਹ ਤੇ ਥੱਲੇ ਬਹਿ ਕੇ ਲੰਗਰ ਛਕ ਰਿਹਾ। ਸੋ ਭਰਾਓ, ਰਾਜਨੀਤਿਕ ਤੌਰ ਤੇ ਸਿਆਣੇ ਹੋਵੋ। ਤਾਂ ਮੇਰੀ ਬੇਨਤੀ ਉਹਨਾਂ ਸੋਸ਼ਲ ਮੀਡੀਆ ਨੂੰ ਆ ਵੀ ਪਠਾਨ ਮਾਜਰੇ ਨੂੰ ਛੱਡ ਦਿਓ, ਛੱਡ ਦਿਓ ਉਹਦੀ ਘਰ ਵਾਲੀ ਨੂੰ, ਛੱਡ ਦਿਓ ਦੂਜੇ ਨੂੰ, ਜਿਹੜੀਆਂ ਹੋਰ ਜਿਹੜੀਆਂ ਤੁਸੀਂ ਸੋਨੇ ਵਾਲੀਆਂ ਗੱਲਾਂ ਕਰਦੇ ਹੋ ਵੀ ਜਨਾਨੀ ਆ ਗਈ ਤੇ ਉਹਨੇ ਭਗਵੰਤ ਮਾਨ ਨੂੰ ਜੱਫੀ ਪਾ ਲਈ, ਇਹ ਪਲਾਨ ਸੀ ਸਾਰਾ ਕੁਝ। ਸਾਡਾ ਇਸ ਵੇਲੇ ਪਹਿਲਾ ਸਾਡਾ ਟਾਰਗੇਟ ਹੈ ਕਿ ਅਸੀਂ ਉਹ ਹੜ੍ਹ ਮਾਰੇ ਲੋਕਾਂ ਦੀ ਮਦਦ ਕਿਵੇਂ ਕਰੀਏ, ਅਸੀਂ ਰਾਸ਼ਨ ਕਿਵੇਂ ਪਹੁੰਚਾਈਏ।
ਹੁਣ ਕਈ ਆਮ ਲੋਕਾਂ ਦੀ ਧਾਰਨਾ ਇਹ ਵੀ ਹੈ ਵੀ ਜਿਹੜਾ ਵੀ ਹੁਣ ਤੱਕ ਟਰੱਕਾਂ ਦੇ ਟਰੱਕ ਰਾਸ਼ਨ ਗਏ ਨੇ, ਕਰੋੜਾਂ ਰੁਪਈਆ ਲੋਕਾਂ ਨੇ ਫੰਡ ਦਿੱਤੇ ਨੇ। ਇੱਥੋਂ ਤੱਕ ਜਿਹੜਾ ਰਣਜੀਤ ਬਾਵਾ, ਉਹਦਾ ਸ਼ੋਅ ਹੈ ਵੈਨਕੂਵਰ ਇਸੇ ਸਤੰਬਰ ਦੇ 3, 4, 5, 7 ਦਿਨ ਬਾਅਦ, ਔਰ ਉਹਨੇ ਵੈਨਕੂਵਰ ਸ਼ੋਅ ਦੇ ਸਾਰੇ ਦੇ ਸਾਰੇ ਪੈਸੇ ਜਿਹੜੇ ਨੇ ਹੜ੍ਹ ਪੀੜਤ ਇਲਾਕੇ 'ਚ ਦੇਣ ਦੀ ਗੱਲ ਕਰਤੀ। ਜਾਂ ਹੋਰ ਵੀ ਕਲਾਕਾਰ, ਜਿੱਦਾਂ ਕਿ ਅੱਜ ਢੱਡਰੀਆਂ ਵਾਲੇ ਦਾ ਵੀ ਰਣਜੀਤ ਸਿੰਘ ਦਾ ਬਿਆਨ ਆਇਆ, ਉਹਨੇ 5 ਕਰੋੜ ਦੇ ਪੰਜ ਜਿਹੜੇ ਟਰੱਕ ਨੇ ਉਹ ਰਾਸ਼ਨ ਦੇ ਭੇਜਤੇ। ਹੁਣ ਕਈ ਉਹਦੇ ਤੇ ਵੀ ਟਿੱਪਣੀ ਕਰਦੇ ਨੇ, ਉਹਦੇ ਵਿੱਚ ਨੂੰ ਕਰਦੇ। ਸਾਡਾ ਰੌਲਾ ਸਿਰਫ ਇਹ ਨਹੀਂ, ਸਾਡਾ ਤੇ ਇਹ ਵੀ ਜਿਹੜਾ ਅੱਜ ਸਾਡੀ ਬਾਂਹ ਫੜੇਗਾ, ਕਿਉਂਕਿ ਜੇ ਢੱਡਰੀਆਂ ਵਾਲੇ ਕੋਲ ਪੈਸੇ ਨੇ ਤੇ ਉਹ ਸਾਡੇ ਹੀ ਨੇ, ਸੰਗਤ ਨੇ ਦਿੱਤੇ ਨੇ, ਮੱਥਾ ਟੇਕ ਦੇ ਰਿਹਾ, ਉਹਦੇ ਆਪਣੀ ਨਹੀਂ, ਉਹਦੀ ਕਿਹੜੀ ਆਪਣੀ ਜਾਇਦਾਦ ਹੈ। ਪਰ ਘੱਟੋ ਘੱਟ ਐਪਰੀਸ਼ੀਏਟ ਤੇ ਕਰੋ ਯਾਰ, ਜਿਹੜੇ ਬੰਦੇ ਇਹਨਾਂ ਦੀ ਮਦਦ ਕਰ ਰਹੇ ਨੇ। ਹਾਂ, ਇਹ ਪੈਸਾ ਕਿੱਥੇ ਜਾ ਰਿਹਾ, ਕਿਹਨੂੰ ਮਿਲ ਰਿਹਾ ਕਿ ਨਹੀਂ ਮਿਲ ਰਿਹਾ, ਇਹ ਜ਼ਰੂਰ ਤੁਸੀਂ ਜਿਹੜੀ ਆ ਉਹ ਉਹਦੇ ਤੇ ਧਿਆਨ ਰੱਖਣ ਦਾ ਜ਼ਰੂਰ ਯਤਨ ਕਰੋ ਕਿ ਜਿਹੜੀ ਸਮੱਗਰੀ ਜਾਂ ਜਿਹੜਾ ਪੈਸਾ ਫੰਡ ਆ ਰਿਹਾ, ਉਹ ਕਿਸ ਫੰਡ 'ਚ ਜਾ ਰਿਹਾ, ਕੀ ਸਰਕਾਰੀ ਜਿਹੜਾ ਰਿਲੀਫ ਫੰਡ ਹੁੰਦਾ ਉਹ 'ਚ ਜਾ ਰਿਹਾ, ਜਾਂ ਪ੍ਰਾਈਵੇਟ ਕੋਈ ਅਜਿਹਾ ਗੋ ਫੰਡ ਜਿਹਨੂੰ ਕਹਿ ਦਿੰਦੇ ਆ, ਉਹਦੇ 'ਚ ਜਾ ਰਿਹਾ, ਜਾਂ ਨਿੱਜੀ ਤੌਰ ਤੇ ਲੋਕ ਉਹਨਾਂ ਪਿੰਡਾਂ 'ਚ ਜਾ ਕੇ ਉਹਨਾਂ ਘਰਾਂ ਦੇ ਲੋਕਾਂ ਨੂੰ ਜਿਹੜੇ ਅਫੈਕਟਡ ਨੇ, ਬਾਈ ਨੇਮ ਉਹਨਾਂ ਨੂੰ ਫੜਾ ਰਹੇ, ਦੇ ਰਹੇ ਨੇ। ਜੇ ਇਹ ਕੁਛ ਕਰੋਗੇ ਤਾਂ ਫਿਰ ਤੁਸੀਂ ਕਿਸੇ ਤੇ ਉਂਗਲ ਨਹੀਂ ਰੱਖ ਸਕਦੇ। ਫਿਰ ਤੁਸੀਂ ਇਹ ਨਹੀਂ ਕਹਿ ਸਕਦੇ ਫਲਾਣਾ ਬੰਦਾ ਪੈਸੇ ਖਾ ਗਿਆ। ਪਰ ਹਾਂ, ਜੇ ਤੁਸੀਂ ਇਸ ਗੱਲ ਦੀ ਨਿਰੀਖਣ ਨਹੀਂ ਕਰਦੇ, ਧਿਆਨ ਨਹੀਂ ਰੱਖਦੇ, ਤਾਂ ਫਿਰ ਤੁਸੀਂ ਕੱਲ੍ਹ ਨੂੰ ਅੱਜ ਜਿਹੜੇ ਬੰਦੇ ਦੇ ਰਹੇ ਨੇ, ਦੂਜੇ ਜਿਹੜੇ ਉਹ ਇਲਜ਼ਾਮ ਲਾ ਦੇਣਗੇ ਜੀ ਪੈਸੇ ਖਾ ਗਏ ਇਕੱਠੇ ਕਰਨ ਵਾਲੇ। ਸੋ ਇਹ ਗੱਲਾਂ ਕਰਨ ਵਾਲੀਆਂ ਹੈਗੀਆਂ। ਅੱਜ ਲੋੜ ਇਸ ਗੱਲ ਦੀ ਹੈ ਕਿ ਅਸੀਂ ਹੜ੍ਹ ਮਾਰੇ ਇਲਾਕਿਆਂ 'ਚ ਜਾਈਏ, ਉਹਨਾਂ ਲੋਕਾਂ ਨੂੰ ਦੁੱਖ ਸੁੱਖ ਪੁੱਛੀਏ, ਉਹਨਾਂ ਦੀ ਮਦਦ ਕਰੀਏ, ਜਿੱਥੇ ਵੀ ਕਿਤੇ ਬੰਨ੍ਹ ਟੁੱਟਣ ਦੇ ਆਸਾਰ ਨਜ਼ਰ ਆਉਂਦੇ ਨੇ। ਅਗਰ ਸਰਕਾਰ ਇਸ ਵੇਲੇ ਨਹੀਂ ਕੁਛ ਕਰ ਰਹੀ ਨਾ, ਤੇ ਸਾਨੂੰ ਆਪ ਕਰਨਾ ਪਏਗਾ। ਕੇਂਦਰ ਸਰਕਾਰ ਨੂੰ ਕੱਲ੍ਹ ਬੇਨਤੀ ਕੀਤੀ ਸੀ, ਸਾਰਿਆਂ ਨੇ ਕੀਤੀ ਸੀ ਵੀ ਕੇਂਦਰ ਸਰਕਾਰ ਨੂੰ ਵੀ ਸਪੈਸ਼ਲ ਜਿਹੜਾ ਫੰਡ ਹੈ ਉਹ ਪੰਜਾਬ ਸਰਕਾਰ ਨੂੰ ਜਾਂ ਉਹਨਾਂ ਹੜ੍ਹ ਪੀੜਤ ਲੋਕਾਂ ਨੂੰ ਜਾਰੀ ਕੀਤਾ ਜਾਵੇ, ਜਿਹੜਾ ਬਣਦਾ ਉਹ ਵੀ, ਔਰ ਸਪੈਸ਼ਲ ਜਿਹੜਾ ਇਹਨੂੰ ਜ਼ੋਨ ਜਿਹੜਾ ਪ੍ਰਭਾਵਿਤ ਕੀਤਾ ਜਾਵੇ। ਜਿਵੇਂ ਕਿ ਅੱਜ ਪਤਾ ਲੱਗਾ ਕਿ ਹੜ੍ਹ ਮਾਰਾ ਪ੍ਰਭਾਵਿਤ ਜਿਹੜਾ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਕਰ ਦਿੱਤਾ ਕਿ ਇਹਨੂੰ ਮਤਲਬ ਖੇਤਰ ਅਨਾਉਂਸ ਕੀਤਾ ਗਿਆ ਕਿ ਹੜ੍ਹ ਮਾਰੇ ਖੇਤਰ 'ਚ ਆਉਂਦਾ, ਜੋ ਉਹਦੀਆਂ ਮਤਲਬ ਜੋ ਉਹਨੂੰ ਰਾਈਟ ਮਿਲ ਸਕਦੇ ਨੇ ਇਸ ਗੱਲ ਦੇ, ਉਹ ਪੰਜਾਬ ਸਰਕਾਰ ਨੂੰ ਦੇਣੇ ਚਾਹੀਦੇ ਆ, ਜਿਹੜਾ ਕੇਂਦਰ ਸਰਕਾਰ ਹੈ, ਔਰ ਫੌਰੀ ਤੌਰ ਤੇ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਆ ਔਰ ਉਹਨਾਂ ਨੂੰ ਫੰਡ ਮੁਹੱਈਆ ਕਰਾਉਣਾ ਚਾਹੀਦਾ। ਇਹ ਸਾਡੀ ਲੜਾਈ ਹੋਣੀ ਚਾਹੀਦੀ ਹੈ ਬਸ।
ਲੋਕ ਤਾਂ ਦੇ ਹੀ ਰਹੇ ਨੇ। ਸਾਡਾ ਦਬਾਅ ਸਰਕਾਰ ਤੇ ਬਣੇ, ਕੇਂਦਰ ਸਰਕਾਰ ਤੇ ਬਣੇ। ਜਾਂ ਅੱਜ ਕੇਂਦਰ ਦਾ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਆ ਰਿਹਾ, ਅੱਜ ਸਾਰੀਆਂ ਰਾਜਸੀ ਪਾਰਟੀਆਂ ਜਾਂ ਉਹ ਜਿਹੜੇ ਸਵੈ ਸੇਵੀ ਜਥੇਬੰਦੀਆਂ ਨੇ ਜਾਂ ਉਹ ਜਿਹੜੇ ਉੱਥੇ ਲੋਕਾਂ ਨੂੰ ਬਚਾਉਣ ਲਈ ਅੱਗੇ ਵਧ ਰਹੇ ਨੇ, ਇਹ ਸਾਰੇ ਦੇ ਸਾਰੇ ਸ਼ਿਵਰਾਜ ਚੌਹਾਨ ਨੂੰ ਥਾਂ ਥਾਂ ਤੇ ਜਦੋਂ ਆਉਂਦਾ, ਉੱਥੇ ਉਹਨੂੰ ਮਿਲਣ, ਮੈਮੋਰੰਡਮ ਦੇਣ। ਇਹ ਲੋੜ ਹੈ। ਇਹ ਨਹੀਂ ਕਿ ਅਸੀਂ ਉਹਦਾ ਘਿਰਾਓ ਕਰੀਏ, ਅਸੀਂ ਉਹਨੂੰ ਨਾਅਰੇ ਪੁੱਠੇ ਸਿੱਧੇ ਲਾਈਏ। ਅੱਜ ਲੋੜ ਇਸ ਗੱਲ ਦੀ ਵੀ ਜੇ ਦਿੱਲੀ ਵਾਲਿਆਂ ਨੇ ਕੋਈ ਨੋਮੀਨੇਟ ਕੀਤਾ ਤਾਂ ਉਸ ਨੋਮੀਨੇਸ਼ਨ ਬੰਦੇ ਨੂੰ ਤੁਸੀਂ ਮਿਲੋ, ਆਪਣਾ ਦੁੱਖ ਦਰਦ ਦੱਸੋ। ਅਗਰ ਫਿਰ ਨਹੀਂ ਸਰਕਾਰ ਮਦਦ ਕਰਦੀ ਤਾਂ ਸਾਡੇ ਕੋਲ ਇੱਕੋ ਹੀ ਹੱਕ ਹੈ, ਫਿਰ ਉਹਨਾਂ ਦੇ ਖਿਲਾਫ ਲੜਾਈ। ਮੈਂ ਕੱਲ੍ਹ ਇੱਕ ਗੱਲ ਜ਼ਰੂਰ ਕਹੀ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਿ ਤੁਹਾਨੂੰ ਅਫਗਾਨਿਸਤਾਨ ਦੇ ਤੂਫਾਨ ਨਾਲ ਪ੍ਰਭਾਵਿਤ ਲੋਕਾਂ ਦੀ ਤੇ ਯਾਦ ਆ ਗਈ ਕਿ ਉਹਨਾਂ ਨੂੰ ਮਦਦ ਕਰਨੀ ਆ, ਪਰ ਪੰਜਾਬ ਦੇ ਅੰਦਰ ਅੱਜ 10 ਦਿਨ ਤੋਂ ਲਗਾਤਾਰ ਲੋਕ ਜਿਹੜੇ ਨੇ ਹੜ੍ਹਾਂ ਦੇ ਜਿਹੜੀ ਮਾਰ ਹੇਠ ਨੇ, ਲੋਕ ਤਰਸ ਰਹੇ ਨੇ, ਮਰ ਰਹੇ ਨੇ। ਸੋ ਉਹਨਾਂ ਦੀ ਬਾਂਹ ਫੜਨ ਵਾਸਤੇ ਆਪ ਖੁਦ ਤੁਸੀਂ ਪੰਜਾਬ ਦੇ ਜਾਂ ਬਾਕੀ ਨਾਲ ਸਾਡਾ ਹਰਿਆਣਾ ਆ, ਸਾਡਾ ਜਿਹੜਾ ਹਿਮਾਚਲ ਹੈ ਜਾਂ ਸਾਡਾ ਜਿਹੜਾ ਉੱਤਰਾਖੰਡ ਹੈ, ਜਿਹੜੇ ਪ੍ਰਭਾਵਿਤ ਏਰੀਏ ਨੇ ਜਾਂ J&K ਦਾ ਕੁਛ ਹਿੱਸਾ ਜਿਹੜਾ ਪ੍ਰਭਾਵਿਤ ਹੋਇਆ, ਉਹਨਾਂ ਪ੍ਰਭਾਵਿਤ ਹੋਏ ਲੋਕਾਂ ਨੂੰ ਹਮਦਰਦੀ ਵਜੋਂ ਉਹਨਾਂ ਨੂੰ ਆਣ ਕੇ ਸਪੈਸ਼ਲ ਤੌਰ ਤੇ ਇਹਨਾਂ ਨੂੰ ਮਿਲੋ ਔਰ ਇਹਨਾਂ ਲਈ ਸਪੈਸ਼ਲ ਜਿਹੜਾ ਫੰਡ ਆ ਉਹ ਜਾਰੀ ਕਰੋ। ਇਹ ਗੱਲਾਂ ਅੱਜ ਸਾਡੇ ਲਈ ਜ਼ਰੂਰੀ ਆ, ਨਾ ਕਿ ਪਠਾਨਮਾਜਰਾ ਜਾਂ ਹੋਰ ਕੋਈ ਇੱਦਾਂ ਦੀਆਂ ਗੱਲਾਂ ਜਿਹੜੀਆਂ ਅਸੀਂ ਕਰਕੇ ਉਹਨਾਂ ਨੂੰ ਨੀਵੇਂ ਪੱਧਰ ਤੇ ਲੈ ਕੇ ਆਉਂਦੇ ਹਾਂ। ਸਾਡੀ ਲੋੜ ਸਿਰਫ ਤੇ ਸਿਰਫ ਅੱਜ ਉਹਨਾਂ ਹੜ੍ਹ ਮਾਰੇ ਲੋਕਾਂ ਦੀ ਮਦਦ ਕਰਨਾ।